ਗੁਰਾਇਆਂ ਪੁਲਿਸ ਨੇ ਮੇਨ ਹਾਈਵੇ ਤੇ ਰਾਹ ਜਾਂਦੇ ਲੋਕਾਂ ਨਾਲ ਲੁੱਟ-ਖੋਹ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸ਼੍ਰੀ ਹਰਕਮਲਪ੍ਰੀਤ ਖੱਕ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ, ਜਿਸ ਦੇ ਤਹਿਤ ਇੰਸਪੈਕਟਰ ਸਿਕੰਦਰ ਸਿੰਘ ਐਸਐਚਓ ਗੁਰਾਇਆਂ ਤੇ ਉਹਨਾਂ ਦੀ ਟੀਮ ਵੱਲੋਂ ਇੰਟਰ ਡਿਸਟ੍ਰਿਕਟ ਗੈਂਗ ਜਿਹੜਾ ਇਹ ਫੜਿਆ ਗਿਆ। ਇਹ ਦੋਨੋਂ ਹੀ ਲੇਡੀਜ਼ ਤੇ ਜੈਂਟਸ ਹੈਗੇ ਨੇ, ਜਿਹੜੇ ਕਿ ਰਾਤ ਵੇਲੇ, ਰਾਤ ਦੇ ਸਮੇਂ ਜਿਹੜਾ ਵਾ ਉਹ ਜਦੋਂ ਰਾਹਗੀਰ ਜਾਂਦੇ ਸੀ, ਉਹਨਾਂ ਨੂੰ ਦਾਤਰ ਦੀ ਨੋਕ ਤੇ ਉਹਨਾਂ ਨਾਲ ਲੁੱਟਾਂ ਖੋਹਾਂ ਕਰਦੇ ਸਨ। ਇਹ ਮੇਨ ਇਹਨਾਂ ਦਾ ਜਿਹੜਾ ਮੇਜਰ ਏਰੀਆ ਸੀ ਕੰਮ ਕਰਨ ਦਾ, ਉਹ ਗੁਰਾਇਆਂ, ਫਿਲੌਰ ਅਤੇ ਮੁਕੰਦਪੁਰ ਸੀ। ਇਹ ਜਦੋਂ ਟਰੱਕ ਡਰਾਈਵਰ ਵੀ ਕੋਈ ਰੋਕਦੇ ਸਨ, ਇੱਥੇ ਗੱਡੀਆਂ ਰੁਕਦੀਆਂ ਸਨ ਤੇ ਉਹਨਾਂ ਨੂੰ ਵੀ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਵੀ, ਰਾਹਗੀਰਾਂ ਕੋਲ ਇਹ ਪੈਸੇ ਖੋਹਦੇ ਸਨ। ਇਹਦੇ ਵਿੱਚ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 14 ਵਾਰਦਾਤਾਂ ਕੀਤੀਆਂ ਨੇ, ਜਿਨ੍ਹਾਂ ਇਹਨਾਂ ਦੇ ਕੋਲੋਂ ਅਸੀਂ 13 ਮੋਬਾਈਲ, ਮੋਟਰਸਾਈਕਲ ਤੇ ਜਿਹੜਾ ਵਾਰਦਾਤ ਦੇ ਵਿੱਚ ਵਰਤਦੇ ਸਨ ਦਾਤਰ, ਉਹ ਬਰਾਮਦ ਕਰ ਲਿਆ।
ਤੇ ਇਹ ਸਰ ਦੋਨੇ ਹੀ ਵਿਆਹੇ ਹੋਏ ਦੋਨੇ ਆਪਸ 'ਚ?
ਨਹੀਂ, ਇਹ ਜਿਹੜੇ ਦੋਨੋਂ ਨੇ ਆਪਸ ਵਿੱਚ ਵਿਆਹੇ ਨਹੀਂ ਹੈਗੇ। ਇੱਕ ਤੇ ਲੜਕੀ ਜਿਹੜੀ ਆ ਉਹ ਰਾਹੋਂ ਨੂੰ ਬਿਲੋਂਗ ਕਰਦੀ ਹੈਗੀ ਆ ਤੇ ਲੜਕਾ ਇੱਥੇ ਨੂਰੇਵਾਲ ਪਿੰਡ ਥਾਣਾ ਫਿਲੌਰ ਦੇ ਵਿੱਚ ਹੈਗਾ। ਇਹਨਾਂ ਦੀ ਆਪਸ ਵਿੱਚ ਇੰਟੀਮੇਸੀ ਸੀ ਤੇ ਇਕੱਠੇ ਕੰਮ ਕਰਦੇ ਸੀ।
ਸ਼ਨਾਖਤ ਕੀ ਹੈ ਜੀ ਇਹਨਾਂ ਦਾ, ਨਾਮ ਪਤਾ ਕੀ ਹੈ ਜਿਹੜੇ ਫੜ ਹੋਏ?
ਤੇ ਫੜਨ ਵਾਲਾ ਜਿਹੜੀ ਇਹ ਲੜਕੀ ਹੈਗੀ ਆ ਲਵਲੀਨ ਕੌਰ, ਇਹ ਰਾਹੋਂ ਦੀ ਰਹਿਣ ਵਾਲੀ ਆ ਤੇ ਜਿਹੜਾ ਲੜਕਾ ਹੈਗਾ ਇਹ ਦਿਨੇਸ਼ ਸ਼ਰਮਾ, ਇਹ ਨੂਰੋਵਾਲ ਥਾਣਾ ਫਿਲੌਰ ਦਾ ਰਹਿਣ ਵਾਲਾ ਹੈਗਾ।
ਬੈਕਗ੍ਰਾਉਂਡ ਸਰ ਕੀ ਹੈ?
ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਪੁਲਿਸ ਰਿਮਾਂਡ ਲੈ ਰਹੇ ਹੈਗੇ ਆ। ਉਹਦੇ ਵਿੱਚ ਇਹਨਾਂ ਨੇ 14 ਵਾਰਦਾਤਾਂ ਤੇ ਮੰਨੀਆਂ ਨੇ ਜਿਹੜੀਆਂ ਵੱਖ-ਵੱਖ ਕੀਤੀਆਂ ਸਨ। ਇਹਦੇ ਨਾਲ ਸਭ ਤੋਂ ਜ਼ਿਆਦਾ ਜਿਹੜੇ ਰਾਤ ਵੇਲੇ ਰਾਹਗੀਰ ਜਿਹੜੇ ਅਫੈਕਟਡ ਹੁੰਦੇ ਸੀ, ਉਹਨਾਂ ਨੂੰ ਇਹ ਤੋਂ ਰਾਹਤ ਮਿਲੂਗੀ। ਇਸ ਤੋਂ ਪਹਿਲਾਂ ਵੀ ਆਲਰੇਡੀ ਅਸੀਂ ਸੱਤ ਗੈਂਗ ਜਿਹੜੇ ਆ ਉਹਨਾਂ ਦੇ ਵਿੱਚ ਫੜ ਚੁੱਕੇ ਹਾਂ, ਜਿਹਨਾਂ ਚੋਂ ਪੰਜ ਹਾਈਵੇ ਸੀ। ਇਹ ਵੀ ਮੋਸਟਲੀ ਹਾਈਵੇ ਨਾਲ ਹੀ ਸੰਬੰਧਿਤ ਗੈਂਗ ਹੈਗਾ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਵਗੈਰਾ ਹੈਗਾ ਸਰ?
ਇਹਦਾ ਅਸੀਂ ਰਿਕਾਰਡ ਜਿਹੜਾ ਵਾ ਉਹ ਕੰਸਰਨ ਥਾਣਿਆਂ ਤੋਂ ਦੌਰਾਨੇ ਰਿਮਾਂਡ ਲਵਾਂਗੇ ਤੇ ਫਿਰ ਇਹਦੇ ਬਾਰੇ ਤੁਹਾਨੂੰ ਦੱਸਾਂਗੇ।
ਕੰਮ ਕਾਰ ਸਰ ਕੀ ਕਰਦੇ ਸੀ ਦੋਨੋਂ ਜਣੇ?
ਕੰਮਕਾਰ ਇਹ ਥੋੜ੍ਹਾ ਬਹੁਤ ਕੰਮ ਕਰਦੇ ਸੀ ਤੇ ਰੂਟੀਨ ਦੇ ਵਿੱਚ ਵਿਉਂਤਬੰਦੀ ਦੇ ਢੰਗ ਨਾਲ ਇਹ ਆਪਣੀਆਂ ਲੁੱਟਾਂ ਖੋਹਾਂ ਕਰਦੇ ਸਨ।
ਮੈਰਿਡ ਹੈ, ਅਨਮੈਰਿਡ ਜੀ ਦੋਨੋਂ?
ਇਹ ਦੋਨੋਂ ਜਿਹੜੇ ਨੇ ਅਨਮੈਰਿਡ, ਇਹਨਾਂ ਨੇ ਵਿਆਹ ਨਹੀਂ ਕਰਵਾਇਆ ਆਪਸ ਵਿੱਚ।
ਨਹੀਂ, ਵੈਸੇ ਲੜਕਾ ਦੱਸਦੇ ਵੀ ਮੈਰਿਡ ਸੀਗਾ ਸ਼ਾਇਦ।
ਉਹਨਾਂ ਦਾ ਆਪਸ ਵਿੱਚ ਚੱਲ ਰਿਹਾ ਡਿਸਪਿਊਟ ਵਗੈਰਾ, ਉਹ ਕਲੀਅਰ ਕਰਦੇ ਆ ਸਾਰਾ ਜੀ।
ਤੇ ਜਿਹੜਾ ਬਾਈਕ ਹੈ ਸਰ, ਉਹ ਵੀ ਇਹਨਾਂ ਦਾ ਆਪਣਾ ਜਾਂ ਉਹ ਵੀ ਲੁੱਟ ਖੋਹ ਕੀਤਾ ਹੋਇਆ ਜੀ?
ਨਹੀਂ, ਇਹ ਬਾਈਕ ਜਿਹੜਾ ਵਾ ਇਹਨਾਂ ਨੇ ਕਿਸੇ ਕੰਸਰਨਡ ਬੰਦਾ ਰਠਿੰਡੇ ਦਾ ਸੀ, ਉਹਦੇ ਕੋਲੋਂ ਮੰਗ ਕੇ ਲਿਆਂਦਾ, ਉਹਦਾ ਵਾਪਸ ਨਹੀਂ ਸੀ ਕਰ ਰਹੇ।
ਸਰ, ਰਿਮਾਂਡ ਵਗੈਰਾ ਕਿੰਨੇ ਦਿਨ ਦਾ?
ਰਿਮਾਂਡ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਕਮ ਸੇ ਕਮ 3 ਦਿਨ ਦਾ, 3 ਤੋਂ 5 ਦਿਨ ਦਾ ਰਿਮਾਂਡ ਹਾਸਲ ਕਰਾਂਗੇ।
ਤੇ ਕੋਈ ਇਹ ਵੀ ਪਤਾ ਲੱਗਾ ਕਿ ਡਰੱਗ ਵਗੈਰਾ ਜਾਂ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ, ਜਿਹਦੇ ਕਰਕੇ ਇਹ ਲੁੱਟਾਂ ਖੋਹਾਂ ਕਰਦੇ ਸੀ, ਕੁਛ ਸਾਹਮਣੇ ਆਇਆ ਜੀ?
ਪਿਛੋਕੜ ਤੇ ਇਹਨਾਂ ਦੀ ਹੈ, ਬਟ ਉਹ ਜਿੰਨੇ ਚਿਰ ਤੱਕ ਟੈਸਟ ਨਹੀਂ ਕਰਾਉਂਦੇ ਨਾਰਕੋਟਿਕ ਦਾ, ਉਹਨਾਂ ਨਾਲ ਸੰਬੰਧਿਤ ਕਰਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਕਲੀਅਰ ਦੱਸ ਦਾਂਗੇ।